ਤੇ ਅਸੀਂ ਬਹੁਤ ਹੀ ਸਿਆਲ ਦੇ ਵਿੱਚ ਕਦੀ ਕਿਤੇ ਕਦੀ ਕਿਤੇ ਸਾਰਾ ਅਸੀਂ ਗੁਰਦੁਆਰੇ ਰਹਿੰਦੇ, ਉਹਨਾਂ ਨੇ ਵੀ ਸਾਨੂੰ ਮਤਲਬ ਵੀ ਕੱਢ ਦਿੱਤਾ ਜੇ ਗੁਰਦੁਆਰਿਓਂ, ਤੇ ਸਾਡਾ ਟਾਈਮ ਪਾਸ ਬਹੁਤ ਘਰ ਦਾ ਔਖਾ ਜੇ। ਬਹੁਤ ਜ਼ਿਆਦਾ ਸਰ, ਮੈਂ ਤਾਂ ਕਿਸੇ ਵੇਲੇ ਰੋਣ ਡੈ ਪੈਂਦੀ ਜੇ, ਮੇਰੇ ਬੱਚੇ ਵੀ ਬਹੁਤ ਰੋਂਦੇ ਆ ਤੇ ਅਸੀਂ ਬਹੁਤ ਹੀ ਦੁਖੀ ਹਾਂ ਆਪਣੇ ਹਸਬੈਂਡ ਤੋਂ ਬਗੈਰ, ਬਹੁਤ ਔਖਾ ਵਾ ਸਾਡਾ। ਤੇ ਮੇਰੀ ਬੇਨਤੀ ਆ ਮੇਰੀ ਛੱਤ ਪੈ ਜੇ। ਤੇ ਮੈਨੂੰ ਗੈਟੀਏ ਦੀ ਪ੍ਰੋਬਲਮ, ਜਿੰਨਾ ਤੱਕ ਮੈਂ ਸੁਬਾਹ ਚਾਹ ਦੇ ਨਾਲ ਦਵਾਈ ਨਾ ਖਾਵਾਂ ਓਨਾ ਤੱਕ ਮੈਂ ਤੁਰ ਨਹੀਂ ਜੇ ਸਕਦੀ। ਤੇ ਤੁਹਾਨੂੰ ਪਤਾ ਫਿਰ ਕੰਮ ਮੈਂ ਕਿੱਦਾਂ ਕਰੂੰਗੀ, ਕਦੀ ਕਿਸੇ ਦਾ ਕਦੀ ਕਿਸੇ ਦਾ, ਫਿਰ ਮੁਸ਼ਕਲ ਆ। ਬੱਚਾ ਵੀ ਆ, ਫਿਰ ਬੱਚਿਆਂ ਨੂੰ ਸਾਂਭਣਾ ਸੂਤਣਾ, ਰੋਟੀ ਪਾਣੀ ਵੀ ਖਵਾਉਣਾ, ਕਿਤੋਂ ਮੰਗ ਕੇ ਵੀ ਲਿਆ ਕੇ ਦੇਣਾ ਪੈਂਦਾ, ਕਿਸੇ ਵੇਲੇ ਆਪ ਵੀ ਘਰ ਪਕਾ ਕੇ ਦੇਣਾ ਪੈਂਦਾ। ਮੇਰਾ ਬਹੁਤ ਗੁਜ਼ਾਰਾ ਮੁਸ਼ਕਲ ਆ, ਔਖਾ ਵਾ, ਮੈਂ ਉੱਠ ਨਹੀਂ ਸਕਦੀ ਮੰਜੇ ਤੋਂ। ਕਿਸੇ ਵੇਲੇ ਫਿਰ ਮੇਰਾ ਬੀਪੀ ਹਾਈ ਧੜਕਣ ਹੋ ਜਾਂਦਾ ਵਾ, ਮੈਂ ਬਹੁਤ ਜ਼ਿਆਦਾ ਰੋਂਦੀ ਹਾਂ ਕਿ ਰੱਬਾ ਮੇਰੇ ਕਰਮ ਕਿੱਥੇ ਲਿਖ ਦਿੱਤੇ ਆ ਕਿ ਮੇਰਾ ਬੱਚਾ ਵੀ ਇੰਨਾ ਛੋਟਾ ਵਾ।
ਮਦਦ ਮੰਗ ਰਹੀ ਆ ਇੱਕ ਬੇਬਸ ਭੈਣ, ਵਿਧਵਾ ਭੈਣ ਇੱਕ ਮਦਦ ਮੰਗਦੀ ਹੈ ਕਿ ਉਸਦੇ ਘਰ ਦੀ ਇੱਕ ਛੱਤ ਪੈ ਜਾਵੇ, ਇੱਕ ਕਮਰੇ ਦੀ ਛੱਤ ਪੈ ਜਾਵੇ, ਤਾਂ ਜੋ ਇੰਨੀ ਠੰਡ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਰਹਿ ਸਕੇ। ਜੇਕਰ ਪਰਿਵਾਰ ਪੱਖੋਂ ਗੱਲ ਕਰੀਏ, 4 ਸਾਲ ਪਹਿਲਾਂ ਘਰ ਵਾਲੇ ਦੀ ਮੌਤ ਹੋ ਜਾਂਦੀ ਹੈ, ਕੈਂਸਰ ਦੀ ਬਿਮਾਰੀ ਸੀ ਤੇ ਜਿਸ ਕਰਕੇ ਉਹ ਸਾਹ ਛੱਡ ਜਾਂਦਾ ਵਾ। ਦੋ ਬੱਚੇ ਨੇ, 3 ਤੋਂ 4 ਸਾਲ ਬੇਟਾ ਵਾ, 10 ਤੋਂ 12 ਸਾਲ ਦੀ ਬੱਚੀ ਹੈ, ਬੇਟੀ ਹੈ, ਜਿਨ੍ਹਾਂ ਨੂੰ ਪੜ੍ਹਾਉਂਦੀ ਹੈ ਗੌਰਮੈਂਟ ਸਕੂਲ 'ਚ। ਪੰਜਾਬ ਸਰਕਾਰ ਵੱਲੋਂ ਪੈਨਸ਼ਨ ਜ਼ਰੂਰ ਉਹਨਾਂ ਦੀ ਲਾਈ ਗਈ ਹੈ 4500 ਰੁਪਏ। ਉਸ 4500 ਰੁਪਏ ਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਤਾਂ ਉਹ ਕਰ ਲੈਂਦੀ ਹੈ। ਉਸ ਦਾ ਕਹਿਣਾ ਵਾ ਘਰ ਦਾ ਗੁਜ਼ਾਰਾ ਤਾਂ ਮੈਂ ਚੰਗਾ ਕਰ ਲੈਂਦੀ ਹਾਂ, ਪਰ ਕਮਰੇ ਦੀ ਛੱਤ ਜਿਹੜੀ ਆ ਉਹ ਬੜੀ ਔਖੀ ਹੈ। ਘਰ ਨਹੀਂ ਬਣਨਾ, ਕਮਰਾ ਨਹੀਂ ਪੈਣਾ, ਛੱਤ ਨਹੀਂ ਬਣਨੀ। ਜੇਕਰ ਉਸ ਦੀ ਘਰ ਦੀ ਛੱਤ ਪੈ ਜਾਵੇ ਤਾਂ ਉਹ ਆਪਣੇ ਬੱਚਿਆਂ ਨੂੰ ਲੈ ਕੇ ਠੰਡ ਦੇ ਵਿੱਚ ਆਪਣੇ ਘਰ ਦੇ ਵਿੱਚ ਬੈਠ ਸਕਦੀ ਹੈ। ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ ਤੇ ਕਦੇ ਕਿਸੇ ਦੇ ਘਰ ਪਿੰਡ ਦੇ ਵਿੱਚ ਸੌਣ ਨੂੰ ਮਜਬੂਰ ਆ। ਪਰ ਹੁਣ ਉਹਨਾਂ ਲੋਕਾਂ ਨੇ ਵੀ ਘਰ ਦੇ ਵਿੱਚੋਂ ਕੱਢ ਦਿੱਤਾ ਵਾ। ਹੁਣ ਆਪਣੇ ਘਰ ਦੇ ਵਿੱਚ ਉਸੇ ਬਿਨਾਂ ਛੱਤ ਤੋਂ ਕਮਰੇ ਦੇ ਵਿੱਚ ਬੈਠੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮੇਰੇ ਪਿੱਛੇ ਕਿਸ ਤਰੀਕੇ ਦੇ ਭੈਣ ਦੇ ਹਾਲਾਤ ਨੇ। ਮਦਦ ਜ਼ਿਆਦਾ ਨਹੀਂ, ਮਦਦ ਸਿਰਫ ਮੰਗੀ ਹੈ ਕਿ ਮੇਰੇ ਕਮਰੇ ਦੀ, ਘਰ ਦੇ ਇੱਕ ਕਮਰੇ ਦੀ ਛੱਤ ਪੈ ਜਾਵੇ। ਸਮਾਨ ਸਮਾਜ ਸੇਵੀਆਂ ਨੇ ਪਹਿਲਾਂ ਜ਼ਰੂਰ ਇਸ ਭੈਣ ਦੀ ਮਦਦ ਕੀਤੀ ਹੈ, ਪਿੰਡ ਦਿਆਂ ਨੇ ਵੀ ਕੀਤੀ ਹੈ, ਕੰਧਾਂ ਖੜੀਆਂ ਕਰ ਦਿੱਤੀਆਂ ਵਾ, ਪਰ ਕਮਰੇ ਦੀ ਛੱਤਾਂ ਨਹੀਂ ਪਈਆਂ। ਰੇਤਾ, ਸੀਮੈਂਟ ਜਾਂ ਹੋਰ ਮਟੀਰੀਅਲ ਕਹੀਏ, ਉਹ ਜ਼ਰੂਰ ਭੈਣ ਕੋਲ ਹੈਗਾ ਵਾ, ਪਰ ਉਹ ਕਿਤੇ ਨਾ ਕਿਤੇ ਘੱਟ ਵਾ, ਜਿਸ ਕਰਕੇ ਉਸਦੇ ਕਮਰੇ ਦੀ ਛੱਤ ਜਿਹੜੀ ਹੈ ਰੁਕ ਗਈ ਹੈ। ਭੈਣ ਦੀ ਫਰਿਆਦ ਆ, ਆਪ ਵੀ ਬਿਮਾਰ ਰਹਿੰਦੀ ਹੈ, ਆਪ ਵੀ ਕੁਛ ਨਹੀਂ ਕਰਦੀ। ਜੇਕਰ ਆਪ ਕਰਦੀ ਹੁੰਦੀ ਸ਼ਾਇਦ ਭੋਰਾ ਭੋਰਾ ਜੋੜ ਕੇ ਆਪਣੇ ਕਮਰੇ ਦੀ, ਘਰ ਦੇ ਕਮਰੇ ਦੀ ਇੱਕ ਛੱਤ ਬਣਾ ਲੈਂਦੀ, ਪਰ ਹੁਣ ਕਿਤੇ ਨਾ ਕਿਤੇ ਜ਼ਰੂਰ ਔਖਾ ਵਾ। ਗੱਲਬਾਤ ਜ਼ਰੂਰ ਕਰਾਂਗੇ ਭੈਣ ਨਾਲ। ਭੈਣ ਗੱਲ ਸੁਣਿਓ ਜਰਾ, ਕੀ ਨਾਮ ਕੀ ਆਪਣਾ ਨਾਮ ਦੱਸ ਦਿਓ।
ਨਾਮ ਮੇਰਾ ਜੀਵਨਜੋਤ ਕੌਰ ਹੈ।
ਅੱਛਾ ਭੈਣ, ਹਾਲਾਤ ਕਿੱਦਾਂ ਬਣ ਜਾਂਦੇ ਆ? ਘਰ ਵਾਲਾ ਵੀ ਸਾਥ ਛੱਡ ਗਿਆ 4 ਸਾਲ ਪਹਿਲਾਂ।
ਬਹੁਤ ਹਾਲਾਤ ਸਾਡੇ ਮਾੜੇ ਆ ਘਰ ਦੇ। ਅਸੀਂ ਘਰ ਦਾ ਗੁਜ਼ਾਰਾ ਸਰ ਬਹੁਤ ਮੁਸ਼ਕਲ ਕਰਦੇ ਹਾਂ। ਇੱਦਾਂ ਕਦੀ ਰੋਟੀ ਕਿਤਿਓਂ, ਕਦੀ ਕਿਤਿਓਂ, ਕਦੀ ਕਿਤਿਓਂ, ਕਦੀ ਕਿਤਿਓਂ। ਆਪ ਵੀ ਸਰ ਮੈਂ ਬਿਮਾਰ ਰਹਿੰਦੀ, ਮੈਨੂੰ ਗੈਠੀਏ ਦੀ ਪ੍ਰੋਬਲਮ ਆ। ਫਿਰ ਉਹਦਾ ਮੇਰਾ ਮਹਾਂ ਦਵਾਈ ਦਾਰੂ ਕਿਸੇ ਵੇਲੇ ਪੈਸਾ ਮੁੱਕ ਜਾਂਦਾ ਵਾ, ਫਿਰ ਬਹੁਤ ਹੀ ਜ਼ਿਆਦਾ ਸਾਨੂੰ ਮੁਸ਼ਕਲ ਆਉਂਦੀ ਆ। ਬੇਟਾ ਮੇਰਾ 5 ਸਾਲ ਦਾ ਵਾ, ਬੇਟੀ 11 ਸਾਲ ਦੀ ਆ। ਸਰ ਮੇਰੀ ਇਹੀ ਬੇਨਤੀ ਆ ਕਿ ਮੇਰੀ ਇਹ ਛੱਤ ਪਵਾਈ ਜਾਵੇ ਅਤੇ ਮੈਂ ਆਪਣੇ ਵੀ ਬੱਚੇ ਲੈ ਕੇ ਅਤੇ ਆਪਣੇ ਘਰ ਬੈਠਾਂ।
ਭੈਣ, ਔਖਾ ਨਹੀਂ ਲੱਗਦਾ? ਘਰ ਵਾਲਾ ਵੀ ਸਾਥ ਛੱਡ ਗਿਆ, ਉਹਦੇ ਸਿਰ ਤੇ ਛੱਤ ਵੀ ਨਹੀਂ ਹੈਗੀ, ਕਿਉਂਕਿ ਬਿਨਾਂ ਘਰ ਸਿਰ ਦੇ ਸਾਈਂ ਦੇ ਇਹ ਸਾਰਾ ਕੁਝ ਹੋ ਸਕਦਾ ਸੀ ਜੇਕਰ ਉਹ ਜ਼ਿੰਦਾ ਹੁੰਦਾ ਅੱਜ।
ਜੀ ਸਰ, ਅਸੀਂ ਬਹੁਤ ਜ਼ਿਆਦਾ ਮਜਬੂਰ ਹਾਂ, ਬਹੁਤ ਔਖਾ ਸਾਡਾ ਟਾਈਮ ਪਾਸ ਹੋ ਰਿਹਾ ਵਾ। ਅਤੇ ਮੇਰੀ ਇਹੀ ਬੇਨਤੀ ਆ ਕਿ ਮੇਰੇ ਛੱਤ ਜਿਹੜੀ ਮੇਰੀ ਪਾਈ ਜਾਵੇ ਅਤੇ ਮੈਂ ਆਪਣੇ ਬੱਚੇ ਲੈ ਕੇ ਅਤੇ ਆਪਣੇ ਘਰ ਬਵਾਂ।
ਅੱਛਾ, ਜਿਸ ਤਰੀਕੇ ਨਾਲ ਕੰਧਾਂ ਖੜੀਆਂ ਕੀਤੀਆਂ ਗਈਆਂ ਜਾਂ ਹੋਰ ਸਮਾਨ ਸਾਰਾ ਘਰ ਦੇ ਮਕਾਨ ਦੇ ਉੱਤੇ ਬਣਾ ਦਿੱਤਾ, ਇਹ ਕਿਹਨਾਂ ਲੋਕਾਂ ਵੱਲੋਂ ਬਣਾ ਕੇ ਦਿੱਤਾ ਗਿਆ?
ਇਹ ਵੀ ਸਰ ਮੈਨੂੰ ਕਿਸੇ ਨੇ ਇੱਦਾਂ ਦਾਨ ਦੂਨ ਹੀ ਕਰਿਆ ਵਾ, ਕਿਸੇ ਨੇ ਪਠਾਨਕੋਟ ਵੱਲੋਂ, ਕਿਸੇ ਨੇ ਜਲੰਧਰ ਵੱਲੋਂ, ਇੱਦਾਂ ਵੀ ਬੱਚਾ ਛੋਟਾ ਵਾ ਅਤੇ ਕੰਧਾਂ ਖੜੀਆਂ ਕਰਤੀਆਂ ਬਾਤਾ ਉਹ ਮੁੱਖ ਮੁੜ ਗਏ। ਉਹਨਾਂ ਨੇ ਮੇਰਾ ਮਤਲਬ ਸਾਥ ਨਹੀਂ ਜੇ ਦਿੱਤਾ ਹੈਗਾ। ਉਹ ਕਹਿੰਦੇ ਸਾਡੇ ਕੋਲ ਵੀ ਖਤਮ ਆ ਕਹਾਣੀ, ਲੋਕ ਦੇਣ ਨਹੀਂ ਡਏ ਉਹਨਾਂ ਨੂੰ ਕੁਛ ਵੀ। ਅਤੇ ਅਸੀਂ ਬਹੁਤ ਹੀ ਸਿਆਲ ਦੇ ਵਿੱਚ ਕਦੀ ਕਿਤੇ ਕਦੀ ਕਿਤੇ ਸਾਰਾ ਅਸੀਂ ਗੁਰਦੁਆਰੇ ਰਹਿੰਦੇ, ਉਹਨਾਂ ਨੇ ਵੀ ਸਾਨੂੰ ਮਤਲਬ ਵੀ ਕੱਢ ਦਿੱਤਾ ਜੇ ਗੁਰਦੁਆਰਿਓਂ, ਅਤੇ ਸਾਡਾ ਟਾਈਮ ਪਾਸ ਬਹੁਤ ਘਰ ਦਾ ਔਖਾ ਜੇ। ਅਤੇ ਮੇਰੀ ਇਹੀ ਬੇਨਤੀ ਆ ਵੀ ਮੇਰੀ ਛੱਤ ਕਮਰੇ ਦੀ ਪਵਾਈ ਜਾਵੇ ਅਤੇ ਮੈਂ ਆਪਣੇ ਬੱਚੇ ਲੈ ਕੇ ਆਪਣੇ ਘਰੇ ਬੈਠਾਂ।
ਅੱਛਾ ਭੈਣ, ਔਖਾ ਨਹੀਂ ਲੱਗਦਾ ਕਦੀ ਕਿਸੇ ਦੇ ਵਿਹੜੇ ਜਾਣਾ, ਕਦੀ ਕਿਸੇ ਦੇ ਘਰ ਜਾ ਕੇ ਦਰਵਾਜ਼ਾ ਖੜਕਾਉਣਾ ਕਿ ਅਸੀਂ ਰਹਿਣਾ ਵਾ ਰਾਤ, ਔਖਾ ਨਹੀਂ ਲੱਗਦਾ ਕਿਤੇ?
ਬਹੁਤ ਜ਼ਿਆਦਾ ਸਰ, ਮੈਂ ਤਾਂ ਕਿਸੇ ਵੇਲੇ ਰੋਣ ਡੈ ਪੈਂਦੀ ਜੀ, ਮੇਰੇ ਬੱਚੇ ਵੀ ਬਹੁਤ ਰੋਂਦੇ ਆ ਅਤੇ ਅਸੀਂ ਬਹੁਤ ਹੀ ਦੁਖੀ ਹਾਂ ਆਪਣੇ ਹਸਬੈਂਡ ਤੋਂ ਬਗੈਰ, ਬਹੁਤ ਔਖਾ ਵਾ ਸਾਡਾ। ਅਤੇ ਮੇਰੀ ਬੇਨਤੀ ਆ ਮੇਰੀ ਛੱਤ ਪੈ ਜੇ।
ਅੱਛਾ ਭੈਣ, ਕੋਈ ਰਿਸ਼ਤੇਦਾਰ ਜਾਂ ਕੋਈ ਹੋਰ ਅੱਗੇ ਆਇਆ ਹੋਏ?
ਕੋਈ ਨਹੀਂ ਸਰ ਸਾਡਾ ਸਾਥ ਦਿੰਦਾ, ਸੌਖੀ ਦੇ ਸਾਰੇ, ਔਖੀ ਦਾ ਕੋਈ ਨਹੀਂ ਜੇ ਹੈਗਾ, ਬਹੁਤ ਮੁਸ਼ਕਲ ਆ। ਹਾਂਜੀ, ਆਹ ਇੱਕ ਦੀਦੀ ਬੈਠੇ ਜੇ ਲਾਗੇ, ਇਹੀ ਬਸ ਸਾਨੂੰ ਰੋਟੀ ਪਾਣੀ ਦਿੰਦੇ ਆ, ਬੱਚਿਆਂ ਨੂੰ ਸਾਨੂੰ ਚਾਹ ਪਾਣੀ ਵੀ ਮਨੇਰੇ ਦਿੰਦੇ ਆ, ਕਿਸੇ ਵੇਲੇ ਸਾਨੂੰ ਸੌਣ ਵੱਲੋਂ ਆਵਾਜ਼ ਦਿੰਦੇ। ਇਹਨਾਂ ਦੀ ਵੀ ਇੱਕੋ ਹੀ ਰਸੋਈ ਹੈ ਵੀ ਬੇਗਾਨੀ ਰਸੋਈ 'ਚ ਰਹਿ ਰਹੇ ਆ ਅਤੇ ਇਹਨਾਂ ਦਾ ਵੀ ਬਹੁਤ ਹੀ ਔਖਾ ਵਾ, ਮੁਸ਼ਕਲ ਆ।
ਅੱਛਾ ਭੈਣ, 4500 ਰੁਪਈਆ ਪੈਨਸ਼ਨ ਮਿਲਦੀ ਹੈ ਸਰਕਾਰ ਵੱਲੋਂ, ਉਹ 4500 ਦੇ ਨਾਲ ਗੁਜ਼ਾਰਾ ਹੋ ਜਾਂਦਾ ਸਹੀ?
ਸਰ ਹੁੰਦਾ ਤਾਂ ਨਹੀਂ ਆ ਗੁਜ਼ਾਰਾ, ਲੇਕਿਨ ਚਲੋ ਸਾਡੀ ਮਜਬੂਰੀ ਆ, ਪੂਰਾ ਪੂਰਾ ਕਰਕੇ ਅਸੀਂ ਵਰਤ ਲੈਂਦੇ ਹਾਂ। ਆਟਾ ਵੀ ਸਾਡਾ ਮੁੱਲ ਦਾ, ਸੌਦਾ ਵੀ ਸਾਡਾ ਮੁੱਲ ਦਾ, ਦਵਾਈ ਵੀ ਸਾਡੀ ਮੁੱਲ ਦੀ। ਮੁਸ਼ਕਲ ਹੀ ਆ ਜਦੋਂ ਪੈਸਾ ਮੁੱਕ ਜਾਂਦਾ ਇੱਦਾਂ ਫਿਰ ਕਿਸੇ ਕੋਲ ਮੰਗ ਮੁੰਗ ਕੇ ਦੁੱਧ ਪਾਣੀ ਆਟਾ ਊਟਾ ਅਤੇ ਫਿਰ ਬੱਚਿਆਂ ਨੂੰ ਰੋਟੀ ਖਵਾਈ ਦੀ ਜੇ।
ਅੱਛਾ, ਸਰਕਾਰ ਵੱਲੋਂ ਇੱਕ ਆਯੁਸ਼ਮਾਨ ਸਕੀਮ ਸੀ, ਸੌਰੀ ਆਯੁਸ਼ਮਾਨ ਕਹਿ ਰਿਹਾ, ਇਹ ਜਿਹੜੇ ਕੱਚੇ ਕੋਠਿਆਂ ਦੇ ਪੱਕੇ ਦੀ ਗ੍ਰਾਂਟ ਮਿਲਦੀ ਸੀ, ਉਹ ਫਾਰਮ ਭਰੇ ਸੀ ਤੁਸੀਂ?
ਸਰ ਪਰੇ ਕੋਈ ਸਰਪੰਚ ਨੇ ਸਾਡੀ ਮਦਦ ਨਹੀਂ ਕੀਤੀ, ਕੋਈ ਸਾਡਾ ਰਾਸ਼ਨ ਕਾਰਡ ਨਹੀਂ, ਕੋਈ ਸਾਡੀ ਉਹਨੇ ਮਦਦ ਨਹੀਂ ਕੀਤੀ, ਕੋਈ ਸਹਾਇਤਾ ਨਹੀਂ ਕੀਤੀ। ਹਾਂਜੀ।
ਸਾਰੀ ਉਮਰ ਇਸੇ ਤਰ੍ਹਾਂ ਚੱਲੇਗਾ ਫਿਰ?
ਕਿੱਦਾਂ ਹੋਊਗਾ ਸਰ, ਹੁਣ ਵੇਖ ਲਓ ਤੁਸੀਂ ਸੋਚ ਲਓ, ਬੱਚਾ ਤਾਂ ਛੋਟਾ ਵਾ ਮੇਰਾ, ਅਤੇ ਜੇ ਮੇਰੀ ਵੀ ਸਾਰੇ ਜਾਣੇ ਹੈਲਪ ਕਰਨ ਫਿਰ ਤਾਂ ਮੇਰੇ ਬੱਚੇ ਸਹੀ ਤਰੀਕੇ ਨਾਲ ਪਲ ਹੀ ਜਾਣਗੇ। ਤਾਂ ਆਪ ਵੀ ਤੁਹਾਨੂੰ ਪਤਾ ਮੈਂ ਬਿਮਾਰ ਰਹਿੰਦੀ ਹਾਂ।
ਅੱਛਾ, ਕੋਸ਼ਿਸ਼ ਨਹੀਂ ਕੀਤੀ ਕਿ ਮੈਂ ਵੀ ਕੰਮ ਕਰਾਂ ਥੋੜ੍ਹਾ ਬਹੁਤਾ, ਜਿਹਦੇ ਨਾਲ ਮੈਂ ਚਲੋ ਆਪਣੇ ਹੋਰ ਥੋੜ੍ਹਾ ਜਿਹਾ ਪੈਸਾ ਜੋੜ ਕੇ ਤੇ ਆਪਣੇ ਕਮਰੇ ਦੇ, ਘਰ ਦੇ ਕਮਰੇ ਦੀ ਇੱਕ ਛੱਤ ਪਾਵਾਂ?
ਸਰ, ਆਪ ਤੇ ਮੈਨੂੰ ਗੈਟੀਏ ਦੀ ਪ੍ਰੋਬਲਮ, ਜਿੰਨਾ ਤੱਕ ਮੈਂ ਸੁਬਾਹ ਚਾਹ ਦੇ ਨਾਲ ਦਵਾਈ ਨਾ ਖਾਵਾਂ, ਉਹਨਾਂ ਤੱਕ ਮੈਂ ਤੁਰ ਨਹੀਂ ਜੇ ਸਕਦੀ। ਤੇ ਤੁਹਾਨੂੰ ਪਤਾ ਫਿਰ ਕੰਮ ਮੈਂ ਕਿੱਦਾਂ ਕਰੂੰਗੀ, ਕਦੀ ਕਿਸੇ ਦਾ, ਕਦੀ ਕਿਸੇ ਦਾ, ਫਿਰ ਮੁਸ਼ਕਲ ਆ। ਬੱਚਾ ਵੀ ਆ, ਫਿਰ ਬੱਚਿਆਂ ਨੂੰ ਸਾਂਭਣਾ ਸੂਤਣਾ, ਰੋਟੀ ਪਾਣੀ ਵੀ ਖਵਾਉਣਾ, ਕਿਤੋਂ ਮੰਗ ਕੇ ਵੀ ਲਿਆ ਕੇ ਦੇਣਾ ਪੈਂਦਾ, ਕਿਸੇ ਵੇਲੇ ਆਪ ਵੀ ਘਰ ਪਕਾ ਕੇ ਦੇਣਾ ਪੈਂਦਾ। ਮੇਰਾ ਬਹੁਤ ਗੁਜ਼ਾਰਾ ਮੁਸ਼ਕਲ ਆ, ਔਖਾ ਵਾ, ਮੈਂ ਉੱਠ ਨਹੀਂ ਸਕਦੀ ਮੰਜੇ ਤੋਂ, ਬਹੁਤ ਤਕਲੀਫ 'ਚ ਆ ਮੈਂ, ਇਸ ਕਰਕੇ ਮੈਂ ਕੰਮ ਨਹੀਂ ਕਰਦੀ।
ਪਰ ਹੁਣ ਜਿਸ ਤਰੀਕੇ ਦੇ ਹਾਲਾਤ ਆ, ਇੰਨੀ ਠੰਡ ਆ, ਇੰਨੀ ਠੰਡ ਦੇ ਵਿੱਚ ਕਿਸ ਤਰ੍ਹਾਂ ਸੋਵੋਗੇ ਇੱਥੇ? ਨਾ ਉੱਪਰ ਛੱਤ ਆ, ਨਾ ਕੋਈ ਤਰਪਾਲ ਆ, ਕਿੱਦਾਂ ਸੋਵੋਗੇ?
ਸਰ, ਅੱਜ ਤੇ ਅਸੀਂ ਹੋਰ ਕਿਸੇ ਨੂੰ ਬੇਨਤੀ ਕੀਤੀ ਆ ਕਿ ਅੱਜ ਸਾਨੂੰ ਸਵਾ ਲਿਓ, ਨਹੀਂ ਤੇ ਅਸੀਂ ਇੱਥੇ ਹੀ ਮਤਲਬ ਤਰਪਾਲ ਲਾ ਕੇ ਤੇ ਘਰੇ ਵੀ ਸੌਂ ਜਾਂਦੇ ਹਾਂ। ਤੇ ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ ਆ, 10 ਦਿਨ ਹੋ ਗਏ ਬੱਚਿਆਂ ਨੂੰ ਬਿਮਾਰ ਹੋਇਆਂ ਨੂੰ। ਤੇ ਉਹਨੇ ਕਿਤੇ ਬੇਨਤੀ ਕੀਤੀ, ਉਹਨਾਂ ਨੇ ਸਾਨੂੰ ਕੱਢ ਦਿੱਤਾ ਤੇ ਅਸੀਂ ਹੋਰ ਕਿਸੇ ਦੇ ਘਰੇ ਸੌਣਾ ਜੀ ਅੱਜ। ਹਾਂਜੀ।
ਕਦੇ ਹੁੰਦਾ ਨਹੀਂ ਕਿ ਰੱਬ ਨੇ ਕਿਸ ਕਿਸ ਤਰੀਕੇ ਦੇ ਕਰਮ ਲਿਖੇ ਆ, ਹੈ ਨਾ, ਕਿ ਇੰਨੇ ਔਖਾ ਘਰ ਵਾਲਾ ਵੀ ਸਾਥ ਛੱਡ ਗਿਆ, ਉਸ ਤੋਂ ਬਾਅਦ ਨਾਲ ਦੀ ਨਾਲ ਘਰ ਦੇ ਕਮਰੇ ਦੀ ਛੱਤ ਵੀ ਨਹੀਂ ਹੈਗੀ।
ਸਰ, ਫੀਲ ਤੇ ਬਹੁਤ ਕੁਝ ਹੁੰਦਾ, ਕਿ ਵੇਲੇ ਮੈਨੂੰ ਟੈਨਸ਼ਨ ਵੀ ਬਹੁਤ ਜ਼ਿਆਦਾ ਆਉਂਦੀ ਆ, ਕਿਸੇ ਵੇਲੇ ਫਿਰ ਮੇਰਾ ਬੀਪੀ ਹਾਈ ਧੜਕਣ ਹੋ ਜਾਂਦਾ ਵਾ। ਮੈਂ ਬਹੁਤ ਜ਼ਿਆਦਾ ਰੋਂਦੀ ਆ ਕਿ ਰੱਬਾ ਮੇਰੇ ਕਰਮ ਕਿੱਥੇ ਲਿਖ ਦਿੱਤੇ ਆ ਕਿ ਮੇਰਾ ਬੱਚਾ ਵੀ ਇੰਨਾ ਛੋਟਾ ਵਾ, ਤੇ ਮੈਂ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਸਰ ਰਹਿੰਦੀ ਹਾਂ।
ਕਿਉਂਕਿ ਬੱਚੇ ਨੂੰ ਇਹ ਬੜਾ ਲੰਬਾ ਸਮਾਂ ਲੱਗਣਾ, ਤਾਂ ਹੀ ਤੁਹਾਡਾ ਕਮਾਈ ਦਾ ਕੋਈ ਸਾਧਨ ਬਣੂਗਾ। ਜੇਕਰ ਬੱਚਾ ਛੋਟਾ ਵਾ, ਬੱਚਾ ਵੱਡਾ ਜਦੋਂ ਜਵਾਨ ਹੋਊਗਾ ਉਦੋਂ ਕਮਾਊਗਾ, ਉਦੋਂ ਦੇਗਾ ਮਾਂ ਨੂੰ ਵੀ, ਉਦੋਂ ਘਰ-ਬਾਰ ਬਣਾਊਗਾ, ਪਰ ਉਸ ਤੋਂ ਪਹਿਲਾਂ ਤਾਂ ਔਖਾ ਹੀ ਹੈ ਨਾ।
ਹਾਂਜੀ ਸਰ, ਮੈਂ ਤੇ ਇਹ ਵੀ ਬੇਨਤੀ ਕਰਦੀ ਹਾਂ ਕਿ ਜੇ ਮੈਨੂੰ ਕੋਈ ਕਿਤੇ ਕੰਮ ਤੇ ਲਵਾਇਆ ਜਾਵੇ ਤੇ ਚਲੋ ਮੈਂ ਦਵਾਈ ਦਾਰੂ ਖਾ ਕੇ ਆਪਣਾ ਕੰਮ ਵੀ ਕਰ ਸਕਦੀ ਹਾਂ। ਹਾਂਜੀ।
ਬਿਲਕੁਲ ਜੀ, ਭੈਣ ਨੇ ਗੱਲ ਬੜੀ ਵੱਡੀ ਕਹਿ ਦਿੱਤੀ ਏ ਕਿ ਮੈਂ ਬਿਮਾਰ ਹਾਂ ਭਾਵੇਂ, ਪਰ ਮੈਂ ਬੱਚਿਆਂ ਵਾਸਤੇ ਜਾਂ ਘਰ ਨੂੰ ਚਲਾਉਣ ਵਾਸਤੇ ਇਹ ਵੀ ਫਰਿਆਦ ਕਰਦੀ ਹਾਂ, ਇਹ ਵੀ ਮਦਦ ਮੰਗਣੀ ਹੈ ਕਿ ਜੇਕਰ ਮੈਨੂੰ ਕੋਈ ਕੰਮ ਮਿਲਦਾ ਨਾ, ਮੈਂ ਉਹ ਵੀ ਕਰਨ ਨੂੰ ਤਿਆਰ ਹਾਂ। ਦਵਾਈ ਖਾਵਾਂਗੀ, ਦਵਾਈ ਖਾ ਕੇ ਕੰਮ ਤੇ ਜਾਵਾਂਗੀ ਤਾਂ ਫਿਰ ਕੁਝ ਨਾ ਕੁਝ ਘਰ ਲੈ ਕੇ ਆਵਾਂਗੀ ਜ਼ਰੂਰ। ਹੋਰ ਇੱਥੇ ਜਿਹੜੇ ਮੁਹੱਲੇ ਦੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਹਾਲਾਤ ਕਿੱਦਾਂ ਦੇ ਨੇ। ਭੈਣ, ਨਾਮ ਕੀ ਤੁਹਾਡਾ?
ਰਾਜ ਕੌਰ।
ਅੱਛਾ, ਹਾਲਾਤ ਕਿੱਦਾਂ ਦੇ ਇਹਨਾਂ ਦੇ ਭੈਣ ਦੇ ਘਰ?
ਇਹਦੇ ਹਾਲਾਤ ਇਦਾਂ ਮਾੜੇ ਹੀ ਆ ਭਾਜੀ। ਹਾਂਜੀ।
ਘਰ ਵਾਲਾ ਵੀ ਕਹਿੰਦੇ ਚਲ ਗਿਆ?
ਹਾਂਜੀ, ਘਰ ਵਾਲਾ ਵੀ ਵਿਚਾਰੇ ਦਾ ਇਦਾਂ ਹੋ ਗਏ 3-4 ਸਾਲ ਮਰੇ ਨੂੰ। ਹਾਂਜੀ।
ਬੱਚਿਆਂ ਨੂੰ ਲੈ ਕੇ ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ ਜਾਣਾ ਔਖਾ ਨਹੀਂ ਲੱਗਦਾ?
ਭਾਜੀ ਬੜਾ ਇਦਾਂ ਵਿਚਾਰੀ ਕਦੀ ਕਿਤੇ ਧੱਕੇ ਖਾਂਦੀ, ਕਦੀ ਕਿਤੇ। ਹਾਂਜੀ।
ਜ਼ਰੂਰ ਕਿਤੇ ਨਾ ਕਿਤੇ ਔਖਾ ਹੁੰਦਾ ਵਾ, ਜਦੋਂ ਜਿਸ ਦੇ ਸਿਰ ਤੇ ਪੈਂਦੀ ਹੈ ਪਤਾ ਉਸ ਨੂੰ ਹੁੰਦਾ ਵਾ, ਕਿਉਂਕਿ ਇਸ ਦੇ ਭੈਣ ਦੇ ਨਾਲ ਬੀਤਣ ਡਈ ਹੈ, ਇਸ ਭੈਣ ਨੂੰ ਹੀ ਪਤਾ ਵਾ ਕਿ ਉਹਦੇ ਘਰ ਦੇ ਹਾਲਾਤ ਕਿੱਦਾਂ ਦੇ ਨੇ ਜਾਂ ਉਹ ਕਿਸ ਤਰੀਕੇ ਨਾਲ ਆਪਣੇ ਪਰਿਵਾਰ ਨੂੰ ਜਾਂ ਆਪਣੇ ਘਰ ਨੂੰ ਰੱਖ ਸਕਦੀ ਹੈ, ਚਲਾ ਸਕਦੀ ਹੈ, ਆਪਣੇ ਬੱਚਿਆਂ ਨੂੰ ਕਿਸ ਤਰੀਕੇ ਨਾਲ ਪਾਲ ਸਕਦੀ ਹੈ। ਬੱਚੇ ਛੋਟੇ ਨੇ, ਕੰਮ ਕਰਨ ਨੂੰ ਤਿਆਰ ਹੈ ਭੈਣ ਵੀ ਕਿ ਜੇਕਰ ਮੈਨੂੰ ਕੋਈ ਕੰਮ ਮਿਲੇਗਾ ਤਾਂ ਮੈਂ ਜ਼ਰੂਰ ਕਰਾਂਗੀ। ਜ਼ਰੂਰ ਅਸੀਂ ਨੰਬਰ ਲਵਾਂਗੇ ਉਸ ਭੈਣ ਦਾ, ਜਿਹੜਾ ਨਾਲ ਦੀ ਨਾਲ ਫਲੈਸ਼ ਕਰਾਂਗੇ, ਤਾਂ ਜੋ ਇਸ ਦੀ ਮਦਦ ਵਾਸਤੇ ਕੋਈ ਅੱਗੇ ਆ ਸਕੇ। ਮਦਦ ਜ਼ਿਆਦਾ ਨਹੀਂ, ਸਿਰਫ ਤੇ ਸਿਰਫ ਇੱਕ ਕਮਰੇ ਦੀ ਛੱਤ ਭੈਣ ਨੇ ਕਿਹਾ ਵਾ ਕਿ ਮੇਰੀ ਪੈ ਜਾਵੇ, ਜਿਸ ਦੇ ਨਾਲ ਮੈਂ ਆਪਣੇ ਬੱਚਿਆਂ ਨੂੰ ਠੰਡ 'ਚ ਲੈ ਕੇ ਬੈਠ ਸਕਾਂ। ਭੈਣ, ਨੰਬਰ ਕੀ ਤੁਹਾਡਾ?
ਨੰਬਰ ਸਰ ਮੇਰਾ ਹੈਗਾ ਜੇ 7837452258, 7837452258।
ਬਿਲਕੁਲ ਜੀ, ਇਹ ਭੈਣ ਨੇ ਆਪਣਾ ਮੋਬਾਈਲ ਨੰਬਰ ਜ਼ਰੂਰ ਦੱਸਿਆ ਵਾ, ਤਾਂ ਅਸੀਂ ਵੀ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕੀਤਾ ਵਾ, ਤਾਂ ਜੋ ਇਸ ਭੈਣ ਦੀ ਮਦਦ ਵਾਸਤੇ ਕੋਈ ਫਰਿਸ਼ਤਾ ਅੱਗੇ ਆਵੇ, ਇਸ ਭੈਣ ਦੀ ਬਾਂਹ ਫੜੀ ਜਾਵੇ, ਇਸ ਭੈਣ ਦੇ ਇੱਕ ਘਰ ਦੀ, ਸੌਰੀ, ਇੱਕ ਕਮਰੇ ਦੀ ਛੱਤ ਪੈ ਜਾਵੇ, ਜਿਸ ਦੇ ਨਾਲ ਆਪਣੇ ਬੱਚਿਆਂ ਨੂੰ ਲੈ ਕੇ ਇਸ ਕਮਰੇ ਦੇ ਵਿੱਚ ਇਸ ਠੰਡ ਦੇ ਮੌਸਮ ਦੇ ਵਿੱਚ ਬੈਠ ਸਕੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ।